Panjab University ਵਿੱਚ 5 ਸਤੰਬਰ ਨੂੰ ਹੋਣ ਜਾ ਰਹੀਆਂ ਵਿਦਿਆਰਥੀ ਚੋਣਾਂ ਨੂੰ ਲੈ ਕੇ ਮਾਹੌਲ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ... ਵਿਦਿਆਰਥੀ ਜਥੇਬੰਦੀਆਂ ਪ੍ਰਚਾਰ ਕਰਨ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡ ਰਹੀਆਂ... ਚੋਣ ਫੀਵਰ ਸਭ ਦੇ ਸਿਰ ਚੜ ਕੇ ਬੋਲ ਰਿਹਾ ਹੈ... ਨਵੇਂ ਵਿਦਿਆਰਥੀ ਲੀਡਰ ਆਪਣੀ ਜਿੱਤ ਪੱਕੀ ਕਰਨ ਦੇ ਲਈ ਦਿਨ ਰਾਤ ਇੱਕ ਕਰ ਰਹੇ ਨੇ... ਪੀਯੂ ਪ੍ਰਸ਼ਾਸਨ ਤੇ ਪੁਲਿਸ ਦੀ ਵੀ ਸਖਤੀ ਵੇਖਣ ਨੂੰ ਮਿਲ ਰਹੀ ਹੈ... ਪੀਯੂ ਚ ਕੰਧਾਂ ਤੇ ਪੋਸਟਰ ਲਗਾਉਣ ਦੀ ਪੂਰੀ ਤਰ੍ਹਾਂ ਮਨਾਹੀ ਕੀਤੀ ਗਈ ਹੈ... ਨਾ ਹੀ ਕੋਈ ਵਿਦਿਆਰਥੀ ਆਪਣੀ ਪਾਰਟੀ ਦੇ ਚੋਣ ਪ੍ਰਚਾਰ ਜਾਂ ਚੋਣ ਨਿਸ਼ਾਨ ਲਗਾ ਕੇ ਯੂਨੀਵਰਸਿਟੀ ਦੇ ਵਿੱਚ ਘੁੰਮ ਸਕਦਾ ਹੈ... ਪ੍ਰਸ਼ਾਸਨ ਦੀ ਸਖਤੀ ਦੇ ਬਾਵਜੂਦ ਵਿਦਿਆਰਥੀ ਯੂਨੀਅਨ ਦੇ ਮੈਂਬਰ ਪ੍ਰਚਾਰ ਦੇ ਲਈ ਨਿਯਮ ਵੀ ਤੋੜਦੇ ਦਿਖਾਈ ਦੇ ਰਹੇ ਨੇ... ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਪੁਲਿਸ ਪੂਰੀ ਤਰ੍ਹਾਂ ਸਖਤ ਹੈ, ਦੂਜੇ ਪਾਸੇ ਵਿਦਿਆਰਥੀ ਆਪਣਾ ਪ੍ਰਚਾਰ ਹਰ ਹੀਲੇ ਕਰ ਰਹੇ ਨੇ... ਸੋਪੂ, ਪੂਸੂ, NSUI, ABVP ਤੇ ਹੋਰ ਵੀ ਕਈ ਵਿਦਿਆਰਥੀ ਜਥੇਬੰਦੀਆਂ ਚੋਣਾਂ ਦੇ ਵਿੱਚ ਆਪਣੀ ਕਿਸਮਤ ਆਜ਼ਮਾ ਰਹੀਆਂ ਨੇ... ਹਾਲਾਂਕਿ ਨਿਯਮ ਇਸ ਵਾਰ ਅਲੱਗ ਜ਼ਰੂਰ ਕੀਤੇ ਗਏ ਨੇ ਅਤੇ ਪ੍ਰਸ਼ਾਸਨ ਦੇ ਵਜੋਂ ਯੂਨੀਵਰਸਿਟੀ ਪ੍ਰਸ਼ਾਸਨ ਨੇ ਇਸ ਵਾਰ ਨਿਯਮਾਂ 'ਚ ਤਬਦੀਲੀ ਕੀਤੀ ਹੈ ਕਿ ਨਾ ਹੀ ਕੋਈ ਯੂਨੀਵਰਸਿਟੀ ਦੇ ਅੰਦਰ ਪ੍ਰਚਾਰ ਕਰ ਸਕਦਾ ਹੈ, ਨਾ ਕੋਈ ਪੋਸਟਰ ਲਗਾ ਸਕਦਾ ਹੈ... ਇੱਥੋਂ ਤੱਕ ਕਿ ਕਲਾਸਰੂਮ ਦੇ ਵਿੱਚ ਵੀ ਵਿਦਿਆਰਥੀ ਚੋਣ ਪ੍ਰਚਾਰ ਨਹੀਂ ਕਰ ਸਕਣਗੇ... ਇਸ ਤਰ੍ਹਾਂ ਦੇ ਕੁਝ ਨਿਯਮ ਇਸ ਵਾਰ ਲਾਗੂ ਕੀਤੇ ਗਏ ਨੇ, ਕਿਉਂਕਿ ਪਹਿਲਾਂ ਬਹੁਤ ਧਾਂਦਲੀਆਂ ਜਿਹੀਆਂ ਦੇਖਣ ਨੂੰ ਮਿਲਦੀਆਂ ਸਨ, ਜਿਸ ਨਾਲ ਬਾਕੀ ਪੜ੍ਹ ਰਹੇ ਬੱਚਿਆਂ ਤੇ ਵੀ ਅਸਰ ਪੈਂਦਾ ਸੀ... ਇਸੇ ਨੂੰ ਲੈ ਕੇ ਨਿਯਮਾਂ 'ਚ ਤਬਦੀਲੀਆਂ ਕੀਤੀਆਂ ਗਈਆਂ, ਪਰ ਕਈ ਥਾਵਾਂ ਅਜਿਹੀਆਂ ਨੇ ਜਿੱਥੇ ਨਿਯਮ ਤੋੜਦੇ ਵਿਦਿਆਰਥੀ ਦਿਖਾਈ ਦੇ ਰਹੇ ਨੇ... ਪੁਲਿਸ ਦੀ ਸਖਤੀ ਦੋ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਹੋਈ ਕਿ ਜਿੱਥੇ ਪੋਸਟਰ ਜਾਂ ਕੰਧਾਂ ਦੇ ਉੱਤੇ ਕੁਝ ਹੋਰ ਨਿਸ਼ਾਨ ਲੱਗੇ ਦਿਖਾਈ ਦੇ ਰਹੇ ਨੇ ਤਾਂ ਪੁਲਿਸ ਉਹਨਾਂ ਨੂੰ ਉਤਾਰਦੀ ਦਿਖਾਈ ਦੇ ਰਹੀ ਹੈ... ਦੂਜੇ ਪਾਸੇ ਚੋਣ ਪ੍ਰਚਾਰ ਜ਼ੋਰਾਂ ਤੇ ਕਰਦੇ ਦਿਖਾਈ ਦੇ ਰਹੇ ਨੇ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ।